ਹਾਂਜੀ, ਉਹ ਬਹੁਤ ਇੰਪੋਰਟੈਂਟ ਸਵਾਲ ਆ ਕਿ ਜਿਹੜਾ ਚੀਨ ਆ ਉਹ ਸਿੱਖ ਡਾਇਸਪੋਰਾ ਬਾਰੇ ਜਾਂ ਖਾਲਿਸਤਾਨ ਐਕਟਿਵਿਜ਼ਮ ਬਾਰੇ ਕੀ ਸੋਚਦਾ ਆ, ਜਾਂ ਉਹ ਵੇਖ ਰਿਹਾ ਆ ਜਾਂ ਉਹਦੇ ਨੋਟਿਸ 'ਚ ਹੈ ਸਿੱਖਾਂ ਦਾ ਕੇਸ ਚੀਨ ਦੇ ਨਿਗਾਹ ਦੇ ਵਿੱਚ, ਮਤਲਬ ਸਿੱਖ ਐਕਟਿਵਿਜ਼ਮ, ਸਿੱਖ ਡਾਇਸਪੋਰਾ ਜਾਂ ਸਿੱਖਾਂ ਦੀ ਇੰਡੀਪੈਂਡੈਂਟ ਸਟੇਟ ਦੀ ਗੱਲ ਆ ਵੀ ਉਹ ਉਹਦੇ ਬਾਰੇ ਚੀਨ ਕੀ ਵਿਚਾਰ ਰੱਖਦਾ ਹੈ? ਸਰਦਾਰ PrabhsharanbirSingh ਹੋਣਾਂ ਨੂੰ ਇਹ ਸਵਾਲ ਹੈ ਜੀ।
ਹਾਂਜੀ, ਦੇਖੋ, ਚੀਨ ਕੱਲਾ ਦੇਖ ਹੀ ਨਹੀਂ ਰਿਹਾ, ਨੋਟਿਸ ਹੀ ਨਹੀਂ ਕਰ ਰਿਹਾ, ਚੀਨ ਦੇ ਵਿੱਚ ਬਹੁਤ ਇੰਟੈਂਸ ਰਿਸਰਚ ਚੱਲ ਰਹੀ ਸਿੱਖਾਂ ਤੇ, ਤੇ ਇਸ ਰਿਸਰਚ ਚੱਲਦੀ ਨੂੰ 10 ਸਾਲ ਹੋ ਗਏ। ਜਦੋਂ ਜਗਮੀਤ ਸਿੰਘ ਪਹਿਲੀ ਵਾਰੀ ਐਨਡੀਪੀ ਦੇ ਪ੍ਰਧਾਨ ਬਣੇ ਆ, ਉਦੋਂ ਦੁਨੀਆ ਦੇ ਵਿੱਚ ਸਿੱਖਾਂ ਬਾਰੇ ਬਹੁਤ ਕਿਉਰਿਓਸਿਟੀ ਪੈਦਾ ਹੋਈ, ਖਾਸ ਕਰਕੇ ਚੀਨ ਦੇ ਵਿੱਚ, ਕਿਉਂਕਿ ਚੀਨੀ ਡਾਇਸਪੋਰਾ ਜਿਹੜਾ ਕੈਨੇਡਾ ਦੇ ਵਿੱਚ ਉਹ ਸਿੱਖਾਂ ਨਾਲੋਂ ਵੱਡਾ, ਕਾਫੀ ਵੱਡਾ, ਆਰਥਿਕ ਤੌਰ ਤੇ ਵੀ ਜ਼ਿਆਦਾ ਮਜ਼ਬੂਤ ਹੈ, ਪਰ ਪੋਲਿਟਿਕਸ ਦੇ ਵਿੱਚ ਉਹ ਉਨੇ ਕਾਮਯਾਬ ਨਹੀਂ ਗਏ ਜਿੰਨੇ ਸਿੱਖ ਕਾਮਯਾਬ ਹੋ ਗਏ। ਸੋ ਪਹਿਲੀ ਵਾਰੀ ਆ ਜਿਹੜੀ ਉਹ ਚੀਨ ਨੂੰ ਸਿੱਖਾਂ ਬਾਰੇ ਕਿਉਰਿਓਸਿਟੀ ਹੋਈ ਵੀ ਇਹ ਲੋਕ ਕੌਣ ਹੈ, ਵੀ ਇਹ ਇੱਕ ਇਨਸਿਗਨੀਫੀਕੈਂਟ ਮਾਈਨੋਰਿਟੀ ਹੈ, ਪਰ ਇਹ ਇੱਕ ਮੁਲਕ ਦੇ ਵਿੱਚ ਆ ਕੇ ਲੇਬਰ ਕਰਕੇ ਤੇ ਐਡੇ ਵੱਡੇ ਥਾਂ ਤੇ ਕਿਵੇਂ ਪਹੁੰਚ ਗਏ, ਵੀ ਐਡੀ ਵੱਡੀ ਪੋਲੀਟੀਕਲ ਸੇ ਇਹਨਾਂ ਨੇ ਕਿਵੇਂ ਬਣਾ ਲਈ। ਸੋ ਉਦੋਂ ਚੀਨ ਦੇ ਵਿੱਚ ਸਿੱਖਾਂ ਤੇ ਇਸ ਪੱਖ ਤੋਂ ਬਹੁਤ ਜ਼ਿਆਦਾ ਰਿਸਰਚ ਚੱਲੀ। ਹੁਣ ਜਦੋਂ ਭਾਈ ਹਰਦੀਪ ਸਿੰਘ ਨਿੱਝਰ ਦਾ ਕਤਲ ਹੋਇਆ ਤੇ ਉਹਦੇ ਤੋਂ ਬਾਅਦ ਦੇ ਵਿੱਚ ਲਗਭਗ ਸਾਰੀ ਦੁਨੀਆ ਦੀ ਨਜ਼ਰ ਆ ਜਿਹੜੀ ਉਹ ਸਿੱਖਾਂ ਤੇ ਆ। ਆਮ ਕਰਕੇ ਜਿਹੜੀਆਂ ਨੇਸ਼ਨ ਸਟੇਟਸ ਕਿਸੇ ਕੌਮ ਬਾਰੇ ਪਾਲਿਸੀ ਬਣਾਉਂਦੀਆਂ, ਉਹਦੇ ਬਾਰੇ ਇਹ ਕਹਿਣਾ ਬਹੁਤ ਔਖਾ ਕਿ ਉਹ ਪਾਲਿਸੀ ਕੀ ਹੈ। ਸੋ ਮੈਂ ਇਮਾਨਦਾਰੀ ਨਾਲ ਇਹ ਤਾਂ ਨਹੀਂ ਕਹਿ ਸਕਦਾ ਵੀ ਚੀਨ ਦੀ ਸਿੱਖਾਂ ਪ੍ਰਤੀ ਨੀਤੀ ਕੀ ਹੈ, ਮੈਨੂੰ ਪਤਾ ਇਸ ਗੱਲ ਦਾ, ਮੈਨੂੰ ਨਹੀਂ ਪਤਾ ਇਸ ਗੱਲ ਦਾ, ਪਰ ਮੈਨੂੰ ਇਸ ਗੱਲ ਦਾ ਪਤਾ ਹੈ ਵੀ ਚੀਨ ਦੇ ਵਿੱਚ ਸਿੱਖਾਂ ਬਾਰੇ ਬਹੁਤ ਡੂੰਘੀ ਖੋਜ ਚੱਲ ਰਹੀ ਹੈ ਤੇ ਆਮ ਕਰਕੇ ਸਰਕਾਰਾਂ ਜਿਹੜੀਆਂ ਉਹ ਕਿਸੇ ਕੌਮ ਨੂੰ ਚੰਗੀ ਤਰ੍ਹਾਂ ਸਟੱਡੀ ਕਰਨ ਤੋਂ ਬਾਅਦ ਹੀ ਉਹਦੇ ਬਾਰੇ ਕੋਈ ਨੀਤੀ ਬਣਾਉਂਦੀਆਂ। ਸੋ ਇਹ ਸਾਰੀ ਦੁਨੀਆ ਦੇ ਵਿੱਚ ਹੀ ਸਿੱਖਾਂ ਬਾਰੇ ਵੱਡੀ ਕਿਉਰਿਓਸਿਟੀ ਹੈਗੀ ਆ ਤੇ ਚੀਨ ਦੀ ਸਿੱਖਾਂ ਬਾਰੇ ਕੋਈ ਨੀਤੀ ਨਾ ਹੋਵੇ ਇਹ ਹੋ ਨਹੀਂ ਸਕਦਾ। ਸੋ ਚੀਨ ਦੀ ਜ਼ਰੂਰ ਸਿੱਖਾਂ ਬਾਰੇ ਕੋਈ ਨੀਤੀ ਬਣ ਰਹੀ ਹੋਊਗੀ ਜਿਹੜੀ ਆਪਾਂ ਨੂੰ ਸਮਾਂ ਆਉਣ ਤੇ ਖਬਰਾਂ ਰਾਹੀਂ ਪਤਾ ਲੱਗੂਗੀ, ਪਰ ਖਬਰਾਂ ਤੋਂ ਪਹਿਲਾਂ ਰਿਸਰਚ ਸ਼ੁਰੂ ਹੋ ਜਾਂਦੀ ਹੈ ਜਿਹੜੀ ਕਿ ਹੁਣ ਹੋਈ ਵੀ ਹੈ, ਇਹ ਮੈਂ ਕਹਿ ਸਕਦਾ। ਕੰਕਰੀਟ ਦੇ ਵਿੱਚ ਸਿੱਖਾਂ ਬਾਰੇ ਕੀ ਸੋਚਦੇ ਆ ਚੀਨੀ ਸਟੇਟ, ਇਹਦੇ ਬਾਰੇ ਮੇਰੇ ਖਿਆਲ ਦੇ ਵਿੱਚ ਇਨਫ ਆਪਣੇ ਕੋਲ ਐਵੀਡੈਂਸ ਨਹੀਂ ਹੈਗਾ ਵੀ ਕੁਝ ਕਿਹਾ ਜਾ ਸਕੇ ਠੋਸ।
ਹਾਂਜੀ, ਉਸ ਤੋਂ
ਹਾਂਜੀ।